ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦਾ ਨਾਮ ਕਿਸ ਨੇ ਰੱਖਿਆ, ਕਿਵੇਂ ਉਸ ਨੂੰ ਇਹ ਪਹਿਚਾਣ ਦਿੱਤੀ ਗਈ, ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ।
ਪਹਿਲਾਂ ਸਾਰਾ ਪਿੰਡ ਦੇਖ ਉਦਾਸੀ 'ਚ ਸੀਗਾ, ਹੁਣ ਆਪਾਂ ਵਧੀਆ ਖੁਸ਼ੀ 'ਚ ਆ, ਹੈ ਨਾ।
ਜੀ।
ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਉਹਦੀ ਲੰਮੀ ਉਮਰ ਕਰੇ ਹਮੇਸ਼ਾ ਲਈ, ਵੀ ਆਪਾਂ ਨੂੰ ਸਿੱਧੂ ਵਾਪਸ ਆ ਗਿਆ ਦੁਬਾਰੇ ਆਪਣਾ।
ਜੀ।
ਬਹੁਤ ਚੰਗੀ ਗੱਲ ਹੈ ਜੀ। ਆਪਣਾ ਜਿਹੜਾ ਅਸੀਂ ਨਾਮ ਦਿੱਤਾ ਸੀਗਾ ਪਿੰਡ ਦਾ, ਦੇਖ ਹਮੇਸ਼ਾ ਲਈ ਵੀ ਪਿੰਡ ਵਧੀਆ ਚੰਗਾ, ਆਪਣਾ ਪਿੰਡ ਦਾ ਨਾਮ ਰੌਸ਼ਨ ਹੋਏ, ਅਤੇ ਨਾਮ ਰੌਸ਼ਨ ਵੀ ਕਰਕੇ ਗਿਆ।
ਜੀ।
ਨਾਮ ਹੁਣ ਵੀ ਐਂ ਚੱਲੂਗਾ ਜਿਵੇਂ ਪਹਿਲਾਂ ਚੱਲਦਾ ਸੀਗਾ। ਉਹਨੂੰ ਛੋਟਾ ਨਾਮ ਲੈਂਦੇ ਹੁੰਦੇ ਸੀ ਗੱਗੂ। ਮੈਂ ਕਿਹਾ ਗੱਗੂ, ਕਹਿੰਦਾ ਮੈਂ ਗਾਉਣ ਲੱਗ ਗਿਆ। ਮੈਂ ਕਿਹਾ ਯਾਰ ਕਿੱਥੋਂ ਗਾਉਣ ਲੱਗ ਗਿਆ ਬਾਈ? ਕਹਿੰਦਾ ਨਹੀਂ ਮੈਂ ਗਾਉਣ ਲੱਗ ਗਿਆ, ਕਹਿੰਦਾ ਆਹ ਰਿਕਾਰਡਿੰਗ ਸੁਣ ਕੇ ਦੇਖੋ।
ਜੀ।
ਮੈਂ ਰਿਕਾਰਡਿੰਗ ਸੁਣੀ ਤਾਂ ਉਹਦੇ ਵਿੱਚ ਪਾਇਆ ਸੀ ਉਹਨੇ ਪਿਛਲਾ ਪੈਰਾ, ਮਾਨਸਾ ਦਾ ਮੁੰਡਾ ਫੋਕਿਆਂ ਨਹੀਂ ਰੋੜਦਾ।
ਜੀ।
ਤਾਂ ਮੈਂ ਚੌੜ ਕਰਦੇ ਕਰਦੇ ਨੇ ਇਹ ਕਹਿ ਤਾ, ਮੈਂ ਕਿਹਾ ਯਾਰ ਆਪਣੇ ਪਿੰਡ ਦਾ ਨਾਮ ਵੀ ਚੱਲੂਗਾ।
ਜੀ।
ਤਾਂ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਆਪਾਂ ਇਹ ਪੈਰਾ ਲਾ ਦਈਏ, ਸਿੱਧੂ ਮੂਸੇਵਾਲਾ ਫੋਕੀਆਂ ਨਹੀਂ ਰੋੜਦਾ।
ਜੀ।
ਤਾਂ ਬਸ ਉੱਥੋਂ ਉਹਨੇ ਕਿਤੇ ਕਨੈਕਟ ਕਰ ਲਿਆ, ਉਹਦੇ ਘਰੇ ਆ ਕੇ ਵੀ ਗੀਤ ਨੂੰ ਦੁਬਾਰੇ ਉਹ ਕਰਿਆ, ਤਾਂ ਉਹ ਵੀ ਚੱਲਣ ਲੱਗ ਗਿਆ।
ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਆਪਣੀ ਗਾਇਕੀ ਦੇ ਨਾਲ ਪਿੰਡ ਮੂਸੇ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕਾਉਣ ਵਾਲੇ ਸਿੱਧੂ ਮੂਸੇਵਾਲੇ ਦੇ ਗੱਲ ਕਰਾਂਗੇ। ਸਿੱਧੂ ਮੂਸੇਵਾਲੇ ਦਾ ਨਾਮ ਕਿਸ ਨੇ ਰੱਖਿਆ, ਕਿਵੇਂ ਉਸ ਨੂੰ ਇਹ ਪਹਿਚਾਣ ਦਿੱਤੀ ਗਈ, ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ ਅ, ਜਿਸ ਦੇ ਵੱਲੋਂ ਸਿੱਧੂ ਮੂਸੇਵਾਲਾ ਨੂੰ ਆਹ ਨਾਮ ਦਿੱਤਾ ਗਿਆ ਸੀ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ, ਨਿੱਕੇ ਪੈਰੀ ਸਿੱਧੂ ਮੂਸੇਵਾਲਾ ਵਾਪਸ ਆਇਆ ਤਾਂ ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਬਹੁਤ ਵਧਾਈਆਂ ਜੀ ਸਭ ਨੂੰ। ਆਪਾਂ ਇਹੀ ਕਹਿੰਦੇ ਹਾਂ ਵੀ ਜਿਹੜੇ ਆਪਾਂ ਨੂੰ ਦਰਸ਼ਕ ਦੇਖ ਰਹੇ ਨੇ, ਸਾਰਿਆਂ ਨੂੰ ਆਪਾਂ ਵਧਾਈਆਂ ਦਿੰਦੇ ਹਾਂ ਵੀ ਬਹੁਤ ਬਹੁਤ ਚੰਗੀ ਗੱਲ ਹੋਈ ਹੈ ਜਿਹੜੀ ਵਧਾਈਆਂ ਦੀ ਇਹ ਪਾਤਰ ਆਪਾਂ ਹੋ ਗਏ। ਪਹਿਲਾਂ ਸਾਰਾ ਪਿੰਡ ਦੇਖ ਉਦਾਸੀ 'ਚ ਸੀਗਾ, ਹੁਣ ਆਪਾਂ ਵਧੀਆ ਖੁਸ਼ੀ 'ਚ ਆ, ਹੈ ਨਾ।
ਜੀ।
ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਉਹਦੀ ਲੰਮੀ ਉਮਰ ਕਰੇ ਹਮੇਸ਼ਾ ਲਈ, ਵੀ ਆਪਾਂ ਨੂੰ ਸਿੱਧੂ ਵਾਪਸ ਆ ਗਿਆ ਦੁਬਾਰੇ ਆਪਣਾ।
ਜੀ। ਜੀ।
ਆਪਾਂ ਨੂੰ ਇਹੀ ਚੰਗਾ ਲੱਗਦਾ ਵੀ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ।
ਜੀ।
ਤਾਂ ਇਹੀ ਕਹਿੰਦੇ ਹਾਂ ਆਪਾਂ ਵੀ ਪਰਮਾਤਮਾ ਸਭ ਨੂੰ ਦਾਤ ਬਖਸ਼ੇ ਸਭ ਨੂੰ।
ਜੀ। ਤਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਾਮ ਵੀ ਉਹੀ ਰੱਖਿਆ ਗਿਆ ਹੈ। ਤੁਹਾਡੇ ਵੱਲੋਂ ਜੋ ਦਿੱਤਾ ਨਾਮ ਹੈ ਹੁਣ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ, ਸਦੀਆਂ ਤੱਕ ਚੱਲੂਗਾ ਇਹ ਨਾਮ। ਕਿਵੇਂ ਮ- ਮਹਿਸੂਸ ਕਰਦੇ ਹੋ ਕਿ ਤੁਹਾਡੇ ਵੱਲੋਂ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਨਾਮ ਸਿੱਧੂ ਮੂਸੇਵਾਲਾ ਰੱਖਿਆ ਗਿਆ ਸੀਗਾ?
ਬਹੁਤ ਚੰਗੀ ਗੱਲ ਹੈ ਜੀ। ਆਪਣਾ ਜਿਹੜਾ ਅਸੀਂ ਨਾਮ ਦਿੱਤਾ ਸੀਗਾ ਪਿੰਡ ਦਾ, ਦੇਖ ਹਮੇਸ਼ਾ ਲਈ ਵੀ ਪਿੰਡ ਵਧੀਆ ਚੰਗਾ, ਆਪਣਾ ਪਿੰਡ ਦਾ ਨਾਮ ਰੌਸ਼ਨ ਹੋਏ, ਅਤੇ ਨਾਮ ਰੌਸ਼ਨ ਵੀ ਕਰਕੇ ਗਿਆ।
ਜੀ।
ਨਾਮ ਹੁਣ ਵੀ ਐਂ ਚੱਲੂਗਾ ਜਿਵੇਂ ਪਹਿਲਾਂ ਚੱਲਦਾ ਸੀਗਾ ਜੀ।
ਜੀ।
ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਵਧੀਆ ਚੰਗੀ ਗੱਲ ਹੈ, ਸਾਡੇ ਪਿੰਡ ਦਾ ਨਾਂ ਹੁਣ ਵੀ ਦੁਬਾਰੇ ਉਹੀ ਵਧੀਆ ਚੰਗੀ ਗੱਲ ਹੋ ਗਈ ਵੀ ਨਾਮ ਦੁਬਾਰੇ ਫੇਰ ਚੱਲੂਗਾ, ਅਤੇ ਪਹਿਲਾਂ ਵੀ ਚੱਲੀ ਜਾਂਦਾ ਸੀਗਾ।
ਜੀ।
ਤਾਂ ਆਪਾਂ ਇਹੀ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੋ ਗਈ, ਪਰਮਾਤਮਾ ਨੇ ਵਧੀਆ ਸੁਣ ਲਈ, ਬਾਬਾ ਨਾਨਕ ਸਭ ਨੂੰ ਇਹ ਖੁਸ਼ੀਆਂ ਦੇਵੇ।
ਜੀ, ਤਾਂ ਕਦੋਂ ਇਹ ਸਬੱਬ ਬਣਦਾ ਕਿ ਤੁਸੀਂ ਸ਼ੁਭਦੀਪ ਦਾ ਨਾਮ ਸਿੱਧੂ ਮੂਸੇਵਾਲਾ ਰੱਖਦੇ ਹੋ? ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸਦੇ ਹੋ?
ਇਹ ਤਾਂ ਦੁਕਾਨ 'ਤੇ ਆਉਂਦੇ ਹੁੰਦੇ ਸੀਗੇ ਸਾਡੇ ਕੋਲੇ ਮੁੰਡੇ ਯਾਰਾਂ ਦੋਸਤਾਂ ਨਾਲ, ਤਾਂ ਬੈਠੇ ਅਸੀਂ ਮਜ਼ਾਕ ਕਰੀ ਜਾਂਦੇ ਸੀਗੇ ਵੀ ਨਿੰਜੇ ਬਾਈ ਨੂੰ ਗੀਤ ਦਿੱਤਾ ਜਿਹੜਾ ਲਾਇਸੈਂਸ ਗੀਤ, ਉਸ ਦੇ ਵਿੱਚ ਦਿੱਤਾ ਸੀਗਾ।
ਜੀ।
ਤਾਂ ਵੀ ਜੋ ਮਜ਼ਾਕ ਕਰੀ ਜਾਂਦੇ ਸੀਗੇ, ਉਹਨੇ ਮੈਂ ਜਦੋਂ ਰਿਕਾਰਡਿੰਗ ਸੁਣੀ, ਮੋਬਾਇਲ 'ਚ ਰਿਕਾਰਡਿੰਗ ਕਰੀ ਫਿਰਦੇ ਸੀਗੇ ਸਿੱਧੂ, ਅਤੇ ਉਹਨੂੰ ਛੋਟਾ ਨਾਮ ਲੈਂਦੇ ਹੁੰਦੇ ਸੀ ਗੱਗੂ।
ਜੀ।
ਮੈਂ ਕਿਹਾ ਗੱਗੂ, ਕਹਿੰਦਾ ਮੈਂ ਗਾਉਣ ਲੱਗ ਗਿਆ। ਮੈਂ ਕਿਹਾ ਯਾਰ ਕਿੱਥੋਂ ਗਾਉਣ ਲੱਗ ਗਿਆ ਬਾਈ? ਕਹਿੰਦਾ ਨਹੀਂ ਮੈਂ ਗਾਉਣ ਲੱਗ ਗਿਆ, ਕਹਿੰਦਾ ਆਹ ਰਿਕਾਰਡਿੰਗ ਸੁਣ ਕੇ ਦੇਖੋ।
ਜੀ।
ਮੈਂ ਰਿਕਾਰਡਿੰਗ ਸੁਣੀ ਤਾਂ ਉਹਦੇ ਵਿੱਚ ਪਾਇਆ ਸੀ ਉਹਨੇ ਪਿਛਲਾ ਪੈਰਾ, ਮਾਨਸਾ ਦਾ ਮੁੰਡਾ ਫੋਕਿਆਂ ਨਹੀਂ ਰੋੜਦਾ।
ਜੀ।
ਤਾਂ ਮੈਂ ਚੌੜ ਕਰਦੇ ਕਰਦੇ ਨੇ ਇਹ ਕਹਿ ਤਾ, ਮੈਂ ਕਿਹਾ ਯਾਰ ਆਪਣੇ ਪਿੰਡ ਦਾ ਨਾਮ ਵੀ ਚੱਲੂਗਾ।
ਜੀ।
ਤਾਂ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਆਪਾਂ ਇਹ ਪੈਰਾ ਲਾ ਦਈਏ, ਸਿੱਧੂ ਮੂਸੇਵਾਲਾ ਫੋਕੀਆਂ ਨਹੀਂ ਰੋੜਦਾ।
ਜੀ।
ਤਾਂ ਬਸ ਉੱਥੋਂ ਉਹਨੇ ਕਿਤੇ ਕਨੈਕਟ ਕਰ ਲਿਆ, ਉਹਦੇ ਘਰੇ ਆ ਕੇ ਵੀ ਗੀਤ ਨੂੰ ਦੁਬਾਰੇ ਉਹ ਕਰਿਆ, ਤਾਂ ਉਹ ਵੀ ਚੱਲਣ ਲੱਗ ਗਿਆ।
ਜੀ।
ਅਤੇ ਬਾਕੀ ਸਾਰੇ ਗੀਤਾਂ 'ਚ ਸਾਡੇ ਪਿੰਡ ਦਾ ਨਾਮ ਔਰ ਸਿੱਧੂ ਗੋਤ ਉਹ ਵੀ ਚੱਲਦਾ ਜੀ।
ਜੀ। ਤਾਂ ਉਸ ਮੌਕੇ 'ਤੇ ਹੋਰ ਗੱਲਬਾਤ ਵੀ ਹੁੰਦੀ ਹੈ ਤੁਹਾਡੀ ਸਿੱਧੂ ਮੂਸੇਵਾਲੇ ਨਾਲ?
ਬਹੁਤ ਵਾਰੀ ਮਿਲਦੇ ਜੁਲਦੇ ਸੀਗੇ ਵਧੀਆ, ਜਿੱਥੇ ਵੀ ਮਿਲਦਾ ਆਪਾਂ ਨੂੰ ਜਾਂ ਦੁਕਾਨ 'ਤੇ ਆਉਂਦੇ ਤਾਂ ਵਧੀਆ ਮਿਲਦੇ ਸੀਗੇ।
ਜੀ। ਤਾਂ ਹੁਣ ਤੁਸੀਂ ਕੀ ਕਰਦੇ ਹੋ?
ਹੁਣ ਬਸ ਆਹ ਦਿਹਾੜੀ ਕਰ ਲੈਂਦੇ ਹਾਂ ਜੀ। ਹੁਣ ਮੈਂ ਭੱਠੇ 'ਤੇ ਲੱਗਿਆ ਹੋਇਆ ਹੈਗਾ, ਆਹ ਹੁਣ ਭੱਠੇ ਤੋਂ ਆਇਆ ਸੀਗਾ।
ਜੀ।
ਤਾਂ ਬਸ ਇੱਕ ਐਂ ਸੀਗਾ ਵੀ ਘਰ ਦੇ ਹਾਲਾਤ ਬਾਹਲੇ ਉਹ ਹੋ ਗਏ ਸੀਗੇ। ਤੁਹਾਨੂੰ ਪਤਾ ਵੀ ਦੁਕਾਨ 'ਤੇ ਆਪਾਂ ਨੂੰ ਜੋ ਡੇਲੀ ਵਾਲੇ ਪੈਸੇ ਆ ਹੈ ਨਾ, ਉਹ ਜੁੜਦੇ ਨਹੀਂ ਹੁੰਦੇ। ਤਾਂ ਆਪਾਂ ਜਿੱਥੋਂ ਆਪਾਂ ਇਕੱਠੇ ਪੈਸੇ ਫੜ ਲੈਂਦੇ ਹਾਂ ਵੀ ਕੰਮ 'ਤੇ ਜਾਂਦੇ ਹਾਂ ਤਾਂ ਪੱਕੇ ਲੱਗ ਜਾਂਦੇ ਹਾਂ।
ਜੀ।
ਤਾਂ ਹੁਣ ਵੀ ਬਸ ਮਕਾਨ ਬਣਾ ਕੇ ਹਟਿਆ ਸੀਗਾ, ਤਾਂ ਉਹਦਾ ਕਰਜ਼ਾ ਕੁਰਜ਼ਾ ਬਸ ਵੀ ਕਿਸ਼ਤਾਂ ਕੁਸ਼ਤਾਂ ਚੱਕੀਆਂ ਸੀਗੀਆਂ, ਲੋਨ ਲੂਨ ਕਰਾਏ ਹੋਏ ਸੀਗੇ, ਉਹ ਵੀ ਬਸ ਉਹ ਕਰੀ ਜਾਂਦੇ ਹਾਂ। ਭੱਠੇ ਤੋਂ ਪੈਸਾ ਧੇਲਾ ਇਕੱਠਾ ਫੜ ਲਿਆ ਤਾਂ ਆਪਦਾ ਬਸ ਲਾਈ ਜਾਂਦੇ ਹਾਂ।
ਜੀ। ਤਾਂ ਕਦੇ ਇਹ ਮਹਿਸੂਸ ਨਹੀਂ ਹੁੰਦਾ ਕਿ ਇੱਕ ਤਾਂ ਤੁਸੀਂ ਆਪਣੀ ਦੁਕਾਨ ਸੀਗੀ, ਤੁਹਾਡੀ ਕਟਿੰਗ ਦੀ ਦੁਕਾਨ ਸੀਗੀ, ਆਪਣੇ ਹੱਥ ਦਾ ਕੰਮ ਸੀਗਾ, ਹੁਣ ਤੁਸੀਂ ਕਿਸੇ ਦੇ ਅੰਡਰ ਕੰਮ ਕਰਦੇ ਹੋ?
ਇਹ ਮੈਡਮ ਪਤਾ ਕੀ ਸੀਗਾ ਜੀ, ਮੇਰਾ ਨਾ ਐਕਸੀਡੈਂਟ ਹੋ ਗਿਆ ਸੀਗਾ, ਉਹ ਅੱਖ ਦੇ ਵਿੱਚ ਕੰਚ ਪੈ ਗਿਆ ਸੀਗਾ।
ਜੀ।
ਤਾਂ ਉਹਦੇ ਨਾਲ ਮੇਰੀ ਥੋੜ੍ਹੀ ਜਿਹੀ ਰੋਸ਼ਨੀ ਘੱਟ ਗਈ ਸੀਗੀ। ਤਾਂ ਉਹ ਫਿਰ ਤੁਹਾਨੂੰ ਪਤਾ ਵੀ ਨਿਗ੍ਹਾ ਵਾਲਾ ਕੰਮ ਆ, ਤਾਂ ਨਿਗ੍ਹਾ ਲੱਗਦੀ ਜ਼ਿਆਦਾ, ਤਾਂ ਕਰਕੇ ਫਿਰ ਮੈਨੂੰ ਛੱਡਣਾ ਪੈ ਗਿਆ।
ਜੀ। ਜੀ।
ਹੁਣ ਬਸ ਐਂ ਆ ਵੀ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ ਦਿਹਾੜੀ ਦੱਪਾ ਕਰਕੇ।
ਜੀ। ਅ, ਕਦੇ ਸਿੱਧੂ ਮੂਸੇਵਾਲਾ ਦਾ ਪਰਿਵਾਰ ਤੁਹਾਡੇ ਕੋਲ ਪਹੁੰਚਦਾ ਹੁਣ? ਕਦੇ ਮੁਲਾਕਾਤ ਹੁੰਦੀ ਹੈ?
ਨਹੀਂ, ਵਧੀਆ ਮਿਲਦੇ ਆ ਜੀ। ਹੁਣ ਜੇ ਪਿਛਲੀ ਵਾਰੀ ਮਾੜੇ ਵੀ ਇੱਥੇ ਆਏ ਸੀਗੇ, ਉਹ ਕਹਿੰਦੇ ਸੀਗੇ ਵੀ ਸਾਰਾ ਨਗਰ ਕਹਿੰਦੇ ਵੀ ਆਪਾਂ ਸਰਬਸੰਮਤੀ ਨਾਲ ਇਹਨਾਂ ਨੂੰ ਦੁਬਾਰੇ ਸਰਪੰਚੀ ਠਾਉਣੀ ਹੈ।
ਜੀ।
ਤਾਂ ਆਪਾਂ ਕਿਹਾ ਵੀ ਹਾਂ ਵਧੀਆ ਚੰਗੀ ਗੱਲ ਹੈ। ਤਾਂ ਸਾਰੇ ਆਪਣੇ ਵਿਹੜੇ ਨੇ ਇਕੱਠਿਆਂ ਨੇ ਕਰਕੇ ਉਹ ਤਾਂ ਉਹਨਾਂ ਨੂੰ ਬੁਲਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਉਣ ਦੀ ਉਹ ਕਰੀ ਹੈ ਰਾਇਵਾੜੀ।
ਜੀ।
ਤਾਂ ਵਧੀਆ ਆਉਂਦੇ ਜਾਂਦੇ ਨੇ, ਸਭ ਨੂੰ ਮਿਲਦੇ ਆ, ਆਪਾਂ ਨੂੰ ਵੀ ਮਿਲਦੇ ਆ।
ਜੀ। ਜੀ।
ਤਾਂ ਜੀ ਹੁਣ ਰੌਣਕਾਂ ਲੱਗੀਆਂ ਹੋਈਆਂ ਨੇ ਹਵੇਲੀ ਦੇ ਵਿੱਚ, ਦੂਰੋਂ ਦੂਰੋਂ ਲੋਕ ਪਹੁੰਚ ਰਹੇ, ਤੁਸੀਂ ਵੀ ਹਵੇਲੀ ਜਾਂਦੇ ਹੋ?
ਹਾਂ, ਵਗ ਜਾਂਦੇ ਹਾਂ ਜੀ ਲੰਘਦੇ ਟੱਪਦੇ ਜਦੋਂ ਕੋਈ ਕੰਮ ਧੰਦਾ ਹੁੰਦਾ। ਊਂ ਵੀ ਵੈਸੇ ਵੀ ਆਪਾਂ ਜਦੋਂ ਉਹ ਸੀਗੀ ਖੁਸ਼ੀ ਵਾਲਾ ਦਿਨ ਸੀਗਾ, ਉੱਦੇ ਸਾਰਾ ਉੱਥੇ ਹੀ ਰਹੇ ਹਾਂ।
ਜੀ।
ਤਾਂ ਆਪਾਂ ਨੂੰ ਹੁਣ ਹੁਣ ਵੀ ਜਦੋਂ ਮੈਂ ਲੰਘਦਾ ਟੱਪਦਾ ਤਾਂ ਮੈਂ ਉੱਥੇ ਦਸ ਮਿੰਟ ਖੜ੍ਹ ਕੇ ਆਉਣਾ।
ਜੀ। ਤਾਂ ਜਦੋਂ ਤੁਸੀਂ ਪਿੰਡ ਦੇ ਲੋਕ ਜਦੋਂ ਹਵੇਲੀ ਪਹੁੰਚਦੇ ਨੇ, ਆਰਾਮ ਨਾਲ ਤੁਹਾਡੀ ਐਂਟਰੀ ਹੋ ਜਾਂਦੀ ਹੈ?
ਹਾਂਜੀ ਹਾਂਜੀ, ਅਸੀਂ ਤਾਂ ਪਿੰਡ ਦਾ ਕਰਕੇ ਵੀ ਵੈਸੇ ਸਾਨੂੰ ਸਾਰੇ ਜਾਣਦੇ ਆ। ਜਿਵੇਂ ਹੁਣ ਪਿੰਡ ਦੇ ਤੁਰੀ ਫਿਰਦੇ ਹੈਗੇ ਉੱਧਰ, ਜਿਵੇਂ ਮੇਨ ਬੰਦੇ ਆ ਗਏ ਹੈ ਨਾ, ਬਾਕੀ ਸਿਰੇ ਜਿਵੇਂ ਹੁਣ ਮੈਂ ਜਾਣਾ, ਮੈਨੂੰ ਤਾਂ ਹੁਣ ਵੈਸੇ ਜਾਣਦੇ ਨੇ ਸਾਰੇ।
ਜੀ।
ਮੁਲਾਜ਼ਮਾਂ ਨੂੰ ਵੀ ਪਤਾ ਹੀ ਆ ਵੀ ਇਹ ਰੋਜ਼ ਦੇ ਆਉਣ ਵਾਲੇ ਆ।
ਜੀ।
ਤਾਂ ਕਰਕੇ ਵਧੀਆ ਆਪਾਂ ਵਗ ਜਾਂਦੇ ਹਾਂ ਬਿਨਾਂ ਐਂਟਰੀ ਤੋਂ, ਸਾਨੂੰ ਤਾਂ ਕੋਈ ਐਂਟਰੀ ਦੀ ਲੋੜ ਹੀ ਨਹੀਂ ਪੈਂਦੀ।
ਜੀ।
ਵੀ ਵੈਸੇ ਬਾਹਰਲੇ ਬੰਦਿਆਂ ਨੂੰ ਤਾਂ ਐਂਟਰੀ ਦੀ ਲੋੜ ਪੈਂਦੀ ਪੈਂਦੀ ਹੈ, ਕਿਉਂ ਐਡੇ ਵੱਡੀ ਉਹ ਹੋਈ ਹੈ ਨਾ, ਹਾਦਸਾ ਹੋਇਆ ਪਹਿਲਾਂ ਵੀ।
ਜੀ।
ਤਾਂ ਹੁਣ ਡਰ ਤਾਂ ਰਹਿੰਦੀ ਹੈ ਫਿਰ ਵੀ।
ਜੀ।
ਵੈਸੇ ਆਹ ਹੁਣ ਵੀ ਸਰਕਾਰ ਦਾ ਵੀ, ਹੁਣ ਵੀ ਸਰਕਾਰ ਧੱਕਾ ਕਰੀ ਜਾਂਦੀ ਹੈ, ਇਹ ਵੀ ਬਹੁਤ ਗਲਤ ਗੱਲ ਹੈ।
ਜੀ।
ਕਹਿੰਦੇ ਆ ਕਿ ਸਿੱਧੂ ਇਹ ਜਵਾਕ ਕਿ ਬੱਚਾ ਗੋਦ ਪਾਇਆ ਇਹਨਾਂ ਨੇ, ਐ ਪਾਇਆ ਵੀ ਇੱਦੋਂ ਪਹਿਲਾਂ ਦੋ ਸਾਲ ਪਹਿਲਾਂ ਨਾ ਲੈ ਲੈਂਦੇ, ਗੋਦ ਲੈਣਾ ਹੁੰਦਾ ਇਹਨਾਂ ਨੇ।
ਜੀ।
ਇਹ ਗੱਲ ਸਰਕਾਰ ਦੀ ਬਹੁਤ ਮਾੜੀ ਗੱਲ ਹੈ ਵੀ ਆਪਾਂ ਜਦੋਂ ਜਵਾਕ ਗੋਦ ਲੈਣਾ ਸੀ ਇਹਨਾਂ ਨੇ ਦੋ ਸਾਲ ਪਹਿਲਾਂ ਲੈ ਲੈਂਦੇ, ਅੱਜ ਇਹਨਾਂ ਨੂੰ ਕੀ ਲੋੜ ਪੈਂਦੀ ਸੀਗੀ? ਤਾਂ ਉਹ ਕਹਿੰਦੇ ਆ ਕਿ ਇਹ ਗੋਦ ਪਾਇਆ ਹੋਇਆ, ਇਹ ਐਂ ਆ ਫਲਾਨਾ ਧਮਕਾ, ਸੌ ਗੱਲਾਂ ਬਣਾਈ ਬੈਠੇ ਆ। ਵੀ ਸੋਨੂੰ ਕੀ, ਉਹਨਾਂ ਦਾ ਬੱਚਾ ਆਪਦਾ, ਤੁਸੀਂ ਇਹਨਾਂ ਦੇ ਪਹਿਲਾਂ ਜਦੋਂ ਪਹਿਲਾਂ ਨਹੀਂ ਤੁਸੀਂ ਇਹਨਾਂ ਦੇ ਬਣੇ, ਹੁਣ ਕਿੱਥੋਂ ਬਣੂ?
ਜੀ।
ਉਹ ਐਂ ਪੁੱਛਦੇ ਆ ਵੀ ਆਹ ਐਂ ਹੋ ਗਿਆ, ਵਾਹ ਹੋ ਗਿਆ, ਇਹਨਾਂ ਨੇ ਗੋਦ ਲੈ ਕੇ ਐਂ ਕਰ ਲਿਆ। ਵੀ ਉਹ ਤਾਂ ਭਾਵੇਂ ਗੋਦ ਲੈਣ, ਭਾਵੇਂ ਉਹਨਾਂ ਦਾ ਆਪਦਾ, ਜਦੋਂ ਹੈ ਹੀ ਉਹਨਾਂ ਦਾ ਆਪਦਾ। ਉਹ ਇਹ ਗੱਲਾਂ ਤੋਂ ਇਹ ਹਰੇਕ ਗੱਲ 'ਤੇ ਸਰਕਾਰ ਦੀ ਗਲਤ ਗੱਲ ਹੈ, ਬਹੁਤ ਜ਼ਿਆਦਾ ਗਲਤ ਗੱਲ ਹੈ ਵੀ ਇਹਨਾਂ ਨੇ ਲੈਣਾ ਕੀ ਹੈ।
ਜੀ।
ਵੀ ਕੋਈ ਗੱਲ ਹੈ, ਇਹਨਾਂ ਨੂੰ ਊਂ ਪੁੱਛ ਲੈਣ, ਪੁੱਛ ਦੱਸ ਕਰ ਲੈਣ। ਫਿਰ ਮੀਡੀਆ ਦੇ ਸਾਹਮਣੇ ਹੋ ਕੇ ਕਹਿੰਦੇ ਆ ਇਹ ਵੀ ਬੱਚਾ ਇਹਨਾਂ ਨੇ ਗੋਦ ਲੈਤਾ, ਐਂ ਕਰਿਆ, ਵਾਹ ਕਰਿਆ।
ਜੀ।
ਤਾਂ ਵੈਸੇ ਡਾਕਟਰਨੀ ਤੋਂ ਪੁੱਛਣ ਪੁੱਛ ਲੈਂਦੇ ਵੀ ਆਹ ਗੱਲ ਐ ਐ ਆ ਫਲਾਨੀ ਧਮਕੀ, ਬਈ ਇਹਨਾਂ ਨੂੰ ਕਿਉਂ ਐਵੇਂ ਬਿਨਾਂ ਗੱਲ ਤੋਂ ਧਮਕੀਆਂ ਦਿੰਦੇ ਆ?
ਜੀ।
ਧਮਕੀਆਂ ਵਾਲੀ ਗੱਲ ਹੀ ਹੈ। ਪੁੱਛਦੇ ਨੇ ਵੀ ਬੱਚੇ ਨੂੰ ਗੋਦ ਲੈ ਲਿਆ ਇਹਨਾਂ ਨੇ। ਅਗਲਾ ਕੁਛ ਵੀ ਕਰੇ, ਕੁਛ ਨਾ ਕਰੇ ਜਦੋਂ ਬ
ਉਹਨਾਂ ਨੂੰ ਕੇਂਦਰ ਦੇ ਵੱਲੋਂ ਇੱਕ ਚਿੱਠੀ ਜਾਰੀ ਹੁੰਦੀ ਹੈ, ਆਈ ਵੀ ਐਫ ਤਕਨੀਕ ਦੇ ਨਾਲ ਬੱਚਾ ਹੋਇਆ, ਉਮਰ ਦਾ ਕੋਈ ਰੌਲਾ ਚੱਲਦਾ ਹੈ ਕਿ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਔਰਤ ਇਸ ਤਕਨੀਕ ਦੇ ਨਾਲ ਬੱਚੇ ਨੂੰ ਜਨਮ ਨਹੀਂ ਦੇ ਸਕਦੀ।
ਹਾਂਜੀ। ਨਹੀਂ, ਜਨਮ ਤਾਂ ਮੈਡਮ ਅੱਜ ਕੱਲ੍ਹ ਪਤਾ ਕੀ ਹੈ, ਦਵਾਈਆਂ ਬੂਟੀਆਂ ਇਹੋ ਜਿਹੀਆਂ ਨੇਗੀਆਂ, ਸਭ ਚੱਲਦਾ।
ਜੀ।
ਕੌਣ ਕਹਿੰਦਾ ਵੀ ਇਹ ਗੱਲਾਂ ਹੁੰਦੀਆਂ ਨਹੀਂ?
ਜੀ।
ਹੁੰਦੀਆਂ ਨੇ, ਸਭ ਗੱਲਾਂ ਹੁੰਦੀਆਂ ਨੇ। ਜਦੋਂ ਮੰਨ ਕੇ ਉਹ ਡਾਕਟਰਨੀ ਨੇ ਕੇਸ ਕੀਤਾ, ਉਹਨੂੰ ਪਤਾ ਨਹੀਂ ਗਾ? ਸਾਰਾ ਪਤਾ ਆਪਾਂ ਨੂੰ ਵੀ, ਸਭ ਨੂੰ ਪਤਾ। ਸਾਡੇ ਸਾਡੇ ਪਿੰਡ ਨੂੰ ਪਤਾ ਨਹੀਂ ਗਾ? ਸਾਡੇ ਪਿੰਡ ਨੂੰ ਵੀ ਪਤਾ ਇਹ ਗੱਲਾਂ ਦਾ।
ਜੀ।
ਅਸੀਂ ਤਾਂ ਜਿਸ ਦਿਨ ਦੀ ਉਹ ਗੱਲ ਸੁਣੀ ਆ, ਉਸ ਦਿਨ ਦੇ ਖੁਸ਼ੀ ਮਨਾਈ ਜਾਂਦੇ ਹਾਂ ਵੀ ਚਲੋ ਪਰਮਾਤਮਾ ਉਹਨਾਂ ਦੇ ਘਰੇ ਕੁਛ ਵੀ ਹੈ, ਭਾਵੇਂ ਧੀ ਹੋ ਜੇ ਭਾਵੇਂ ਪੁੱਤ ਹੋ ਜੇ, ਤਾਂ ਉਹਨਾਂ ਨੂੰ ਉਹਨਾਂ ਦਾ ਮਾਣ ਟਿਕਾਣੇ ਹੋ ਜੂ ਵੀ ਉਹ ਜਵਾਕ ਆਪਦੇ ਜਵਾਕ ਦੇ ਨਾਲ ਖੇਡ ਲੱਗੇ ਰਹਿਣਗੇ, ਇੰਨੇ ਨਾਲ ਉਮਰ ਟੱਪ ਜੂ।
ਜੀ। ਜੀ।
ਕਿੱਥੇ ਇਹ ਗੱਲਾਂ ਕਹਿੰਦੇ ਨੇ ਕਿ ਇਹ ਐਂ ਕਰ ਲਿਆ, ਉਹ ਕਰ ਲਿਆ। ਆਪਾਂ ਮੰਨ ਕੇ ਚੱਲੋ ਜੀ, ਜਦੋਂ ਉਹਨਾਂ ਨੇ ਜ- ਗੋਦ ਲੈਣਾ ਹੁੰਦਾ ਤਾਂ ਲੈ ਕੇ ਜਵਾਕ ਅੱਜ ਨੂੰ ਦੋ ਸਾਲ ਪਹਿਲਾਂ ਖੇਡਦੇ ਉਹਨਾਂ ਨਾਲ,
ਜੀ।
ਤਾਂ ਉਹਨਾਂ ਨੂੰ ਆਹ ਗੱਲਾਂ ਦਾ ਉਹ ਕਰਨ ਦਾ ਕੀ ਲੋੜ ਸੀ?
ਜੀ। ਤਾਂ ਸਿੱਧੂ ਮੂਸੇਵਾਲੇ ਦਾ ਤੁਸੀਂ ਪਹਿਲਾਂ ਵੀ ਬਚਪਨ ਦੇਖਿਆ, ਹੁਣ ਨਿੱਕੇ ਸਿੱਧੂ ਮੂਸੇਵਾਲੇ ਦਾ ਬਚਪਨ ਵੀ ਬਚਪਨ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ।
ਹਾਂ ਜੀ, ਜੇ ਪਰਮਾਤਮਾ ਨੇ ਹੈ ਨਾ ਆਪਾਂ ਨੂੰ ਵੀ ਦੇਖਣ ਨੂੰ ਮੈਨੂੰ ਉਹ ਕਰਿਆ ਤਾਂ ਅਸੀਂ ਦੇਖਾਂਗੇ ਲਾਜ਼ਮੀ।
ਜੀ।
ਇਹ ਤਾਂ ਰੱਬ ਰਾਖਾ ਹੈ ਨਾ, ਕੀ ਪਤਾ ਮੈਂ ਬਚਪਨ ਦੇਖਣਾ ਕਿ ਨਹੀਂ ਦੇਖਣਾ।
ਨਹੀਂ ਦੇਖੋਗੇ ਤੁਸੀਂ, ਨਾਮ ਦਿੱਤਾ, ਤੁਹਾਡੇ ਨਾਮ ਨਾਲ ਬੰਦਾ ਫੇਮਸ ਹੋਇਆ ਦੁਨੀਆ ਭਰ ਦੇ ਵਿੱਚ ਨਾ।
ਨਹੀਂ, ਆਪਾਂ ਤਾਂ ਕਹਿੰਦੇ ਆ ਵੀ ਚੰਗੀ ਗੱਲ ਆ, ਵਿਚਾਰੇ ਜਵਾਕ ਨੂੰ ਅਸੀਂ ਦੇਖੀਏ, ਮੈਂ ਵੀ ਦੇਖਾਂ, ਪਰ ਉਦੋਂ ਨੂੰ ਬੁੜੇ ਹੋ ਜਾਂਗੇ, ਪੈਂਤੀ ਕੁ ਸਾਲ ਦੀ ਉਮਰ ਤਾਂ ਹੋਊਗੀ।
ਪਰ ਉਹਨਾਂ ਦਾ ਬਚਪਨ ਤਾਂ ਦੇਖੋਗੇ ਨਾ, ਤੁਹਾਡੇ ਹੱਥਾਂ 'ਚ ਹੀ ਜਾਏਗਾ ਨਾ ਹੁਣ ਤਾਂ।
ਹਾਂ, ਬਚਪਨ ਦੇਖੇ, ਹਾਂ ਜੀ ਹਾਂ, ਬਚਪਨ ਤਾਂ ਦੇਖਾਂਗੇ, ਲਾਜ਼ਮੀ ਦੇਖਾਂਗੇ ਜੀ।
ਜੀ।
ਹੁਣ ਐਵੇਂ ਜਾਇਆ ਕਰਾਂਗੇ, ਮਿਲਿਆ ਕਰੂਗਾ ਛੋਟਾ, ਕਿਉਂਕਿ ਮ ਜਵਾਕ ਜਦੋਂ ਤੁਰਨ ਫਿਰਨ ਲੱਗ ਗਿਆ, ਸੂਹ ਆ ਗਈ, ਪਤਾ ਲੱਗ ਗਿਆ ਗੱਲਾਂ ਬਾਤਾਂ ਤੋਂ ਵੀ ਆਹ ਬੰਦੇ ਨੇ ਐਂ ਕਰਿਆ ਸੀ, ਤਾਂ ਆਪ ਹੀ ਭੱਜ ਕੇ ਉਹ ਬੁਲਾਇਆ ਕਰੂਗਾ।
ਜੀ।
ਵੈਸੇ ਸਾਨੂੰ ਤਾਂ ਇਹੀ ਗੱਲ ਹੈ, ਉਮੀਦ ਹੈ ਵੀ ਜਿਹੜੇ ਹਿਸਾਬ ਨਾਲ ਅਸੀਂ ਹੁਣ ਛੋਟੇ ਹੁੰਦੇ ਦੀਆਂ ਫੋਟੋਆਂ ਦੇਖੀ ਜਾਂਦੇ ਹਾਂ, ਐਂ ਜੇ ਕਰੀ ਜਾਂਦਾ ਉਂਗਲਾਂ ਜਿਹੀਆਂ ਵੀ ਸਾਡੇ ਭਾ ਤਾਂ ਸਿੱਧੂ ਦੁਬਾਰੇ ਆਇਆ।
ਜੀ।
ਜਮਾਂ ਸਾਨੂੰ ਤਾਂ ਇਹੀ ਲੱਗਦਾ ਵੀ ਉਹੀ ਬੰਦਾ।
ਜੀ। ਅ ਤਾਂ ਕੀ ਉਮੀਦ ਰੱਖ ਕਰਦੇ ਹੋ ਕਿ ਜਿਸ ਅ, ਤਰੀਕੇ ਨਾਲ ਸਿੱਧੂ ਮੂਸੇਵਾਲਾ ਨੇ ਆਪਣੀ ਗਾਇਕੀ ਦੇ ਨਾਲ ਧੱਕ ਪਾਇਆ ਸੀਗਾ, ਤੇ ਇਹ ਨਿੱਕੇ ਸਿੱਧੂ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਅਸੀਂ ਤਾਂ ਐਂ ਕਹਿੰਦੇ ਹਾਂ ਵੀ ਦੁਬਾਰੇ ਧੱਕ ਪਾਵੇ, ਕਿਉਂ ਸਾਡੇ ਪਿੰਡ ਦਾ ਨਾਂ ਹੀ ਰੋਸ਼ਨ ਐਂ ਹੀ ਰਵੇ, ਤਾਂ ਧੱਕ ਪਾਵੇ ਅਤੇ ਧੱਕ ਪਾਵੇ ਵੀ ਪੂਰੀ ਜਿਵੇਂ ਉਹਨੇ ਪਾਈ ਸੀ।
ਜੀ। ਤਾਂ ਇਹ ਸੀ ਵੀਰ ਸਾਡੇ ਨਾਲ ਸੱਤੀ, ਜਿਨ੍ਹਾਂ ਨੇ ਸ਼ੁਭਦੀਪ ਸਿੰਘ ਨੂੰ ਸਿੱਧੂ ਮੂਸੇਵਾਲਾ ਦੇ ਨਾਮ ਦੇ ਨਾਲ ਮਸ਼ਹੂਰ ਕੀਤਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਸਿੱਧੂ ਮੂਸੇਵਾਲੇ ਦਾ ਨਾਮ ਚੱਲਦਾ ਹੈ, ਪਰ ਜਦੋਂ ਦੋ ਸਾਲ ਪਹਿਲਾਂ ਇਹ ਘਟਨਾ ਵਾਪਰਦੀ ਹੈ, ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਜਾਂਦਾ, ਤੇ ਅੱਜ ਦੋ ਸਾਲ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ, ਨਿੱਕੇ ਪੈਰੀ ਸਿੱਧੂ ਮੂਸੇਵਾਲਾ ਵਾਪਸ ਆ ਗਿਆ, ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਇਸ ਵੀਰ ਦੇ ਹਾਲਾਤ ਜਿਹੜੇ ਨੇ ਉਹ ਕਾਫੀ ਨਾਜ਼ੁਕ ਬਣੇ ਹੋਏ ਨੇ। ਅਸੀਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵੀਰ ਦੀ ਵੀ ਤਰੱਕੀ ਹੋਵੇ, ਜਿਸ ਤਰੀਕੇ ਦੇ ਨਾਲ ਇਸ ਦੇ ਰੱਖੇ ਨਾਮ ਤੋਂ ਬਾਅਦ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ ਤਰੱਕੀ ਹੋਈ ਸੀ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਪਿੰਡ ਮੂਸਾ।